ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ palakpreetkaur ਹੈ। ਮੈਂ ਪਿੰਡ ਨੱਥੂਵਾਲਾ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਮੈਂ ਅਕਾਲ ਅਕੈਡਮੀ ਪੜਾਣਾ ਦੀ ਵਿਦਿਆਰਥਣ ਹਾਂ। ਹੁਸ਼ਿਆਰਪੁਰ ਪਿੰਡ ਖੈਰੜ ਅਛਰਵਾਲ ਵਿਖੇ ਤੇਰਾਂ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਤੱਕ ਗੁਰਬਾਣੀ ਕੰਠ ਮੁਕਾਬਲਾ, ਕੀਰਤਨ ਮੁਕਾਬਲਾ, ਕਵੀਸ਼ਰੀ ਮੁਕਾਬਲਾ ਅਤੇ ਸਵਾਲ ਜਵਾਬ ਮੁਕਾਬਲਾ ਕਰਵਾਏ ਗਏ, ਜਿਨ੍ਹਾਂ ਚਾਰਾਂ ਵਿੱਚ ਮੈਂ ਭਾਗ ਲਿਆ ਅਤੇ ਪੰਜ ਹਜ਼ਾਰ ਬੱਚਿਆਂ ਵਿੱਚੋਂ ਹਜ਼ਾਰ ਬੱਚੇ ਫਾਈਨਲ ਦੇ ਵਿੱਚ ਗਏ। ਹਜ਼ਾਰਾਂ ਬੱਚਿਆਂ ਵਿੱਚੋਂ ਚੌਵੀ ਬੱਚੇ ਉਹ ਸਨ ਜਿਨ੍ਹਾਂ ਨੇ ਚਾਰਾਂ ਮੁਕਾਬਲਿਆਂ ਦੇ ਵਿੱਚ ਹੀ ਭਾਗ ਲਿਆ ਸੀ। ਉਹਨਾਂ ਚਾਰਾਂ ਮੁਕਾਬਲਿਆਂ ਦੇ ਵਿੱਚ ਜਿਹੜੇ ਚੌਵੀ ਬੱਚੇ ਸੀ, ਉਹਨਾਂ ਦਾ ਦੁਬਾਰਾ ਸੋਲਾਂ ਤਰੀਕ ਨੂੰ ਟੈਸਟ ਲਿਆ ਗਿਆ, ਜਿਨ੍ਹਾਂ ਵਿੱਚੋਂ ਉਹਨਾਂ ਬੱਚਿਆਂ ਤੋਂ ਗੁਰਬਾਣੀ, ਕੀਰਤਨ, ਕਵੀਸ਼ਰੀ ਅਤੇ ਸਵਾਲ ਜਵਾਬ ਦੁਬਾਰਾ ਸੁਣੇ ਗਏ। ਉਹਨਾਂ ਬੱਚਿਆਂ ਵਿੱਚੋਂ ਉਹਨਾਂ ਨੇ ਇੱਕ ਬੱਚਾ ਕੱਢਿਆ, ਸਰਵੋਤਮ ਬੱਚਾ, ਜਿਹਨੂੰ ਉਹਨਾਂ ਨੇ ਪੰਜ ਲੱਖ ਰੁਪਏ ਦਾ ਇਨਾਮ ਦੇਣਾ ਸੀ ਅਤੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਗੁਰੂ ਸਾਹਿਬ ਜੀ ਨੇ ਉਹ ਸਾਡੀ ਝੋਲੀ ਪਾਇਆ ਅਤੇ ਮੈਂ ਆਪ ਜੀ ਨੂੰ ਵਾਅਦਾ ਕਰਦੀ ਹਾਂ ਕਿ ਮੈਂ ਅੱਗੇ ਹੋਰ ਮਿਹਨਤ ਕਰਕੇ ਹੋਰ ਮੁਕਾਮਾਂ ਤੇ ਪਹੁੰਚਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।